ਇਹ ਮੀਰ ਮੰਨੂ ਦੀ ਇਹ ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਹਾਰ ਪਵਾਏ, ਇਹ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ। ਇਹ ਦੇਗੇ ਦੇ ਵਿੱਚ ਉਬਾਲਿਆ ਗਿਆ। ਦੇਖ ਕੇ ਰੋਣਾ ਆ ਜਾਂਦਾ ਇਹ ਇਤਿਹਾਸ ਨੂੰ। ਇਹ ਆਰੇ ਨਾਲ ਚੀਰਿਆ ਗਿਆ। ਇਹ ਚਰਖੜੀ ਤੇ ਚੜ੍ਹਾਇਆ ਗਿਆ। ਭਾਈ ਤਾਰੂ ਸਿੰਘ ਜੀ ਖੋਪੜ ਉਤਾਰਿਆ ਗਿਆ। ਉਹ ਪਾਪੀ ਜ਼ਕਰੀਆ ਖਾਨ ਕੋਲ ਖੜ੍ਹਾ, ਦੇਖ ਕੇ ਰੋਣਾ ਆਉਂਦਾ। ਭਾਈ ਮਨੀ ਸਿੰਘ ਜੀ ਬੰਦ ਬੰਦ ਕੱਟਣ ਲਈ। ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਰਹੰਦ ਦੀ ਯਾਦਗਾਰ। ਬਾਬਾ ਬੰਦਾ ਸਿੰਘ ਬਹਾਦਰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਇਹ ਹੈ ਸਾਡੀ ਵਿਰਾਸਤ, ਇਹ ਸਾਡੇ ਪੁਰਖੇ ਜਿਨ੍ਹਾਂ ਕਰਕੇ ਅੱਜ ਅਸੀਂ ਆਜ਼ਾਦ ਹਾਂ।